ਅੱਜ ਮੰਡੀ ਨਿਹਾਲ ਸਿੰਘ ਵਾਲਾ ਦੇ ਵਿੱਚ ਫਾਇਰਿੰਗ ਦੀ ਜੋ ਘਟਨਾ ਹੋਈ ਸੀ, ਉਸ ਦੇ ਸਬੰਧ ਵਿੱਚ ਹੁਣ ਤੱਕ ਅਸੀਂ ਤਫਤੀਸ਼ ਅਮਲ ਵਿੱਚ ਲਿਆਂਦੀ ਹੈ। ਇੱਕ ਧਰਮਵੀਰ ਸਿੰਘ ਗਾਂਧੀ ਪੁੱਤਰ ਸੁਖਮੰਦਰ ਸਿੰਘ ਰੌਕੇ ਕਲਾਂ ਦਾ ਵਿਅਕਤੀ ਹੈ, ਉਹਨੇ ਆਪਦਾ ਮਕਾਨ ਤਿਆਰ ਕਰਵਾਉਣਾ ਸੀ ਤੇ ਮਕਾਨ ਤਿਆਰ ਕਰਵਾਉਣ ਲਈ ਉਹਨੇ ਹਰਦੀਪ ਸਿੰਘ ਉਰਫ ਰਿੰਕੂ ਪੁੱਤਰ ਜਗਰੂਪ ਸਿੰਘ ਰਣਸੀ ਕਲਾਂ ਦਾ, ਇਹਨੂੰ ਠੇਕਾ ਦਿੱਤਾ ਸੀ, ਉਹ ਉਸਾਰੀ ਕਰਦਾ ਸੀਗਾ। ਪਰੰਤੂ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਜਿਹੜਾ ਹੈਗਾ ਹੈ, ਉਹਦੀ ਘਾਟ ਵਾਧ ਕਰਕੇ ਇਹਨਾਂ ਦੇ ਆਪਸ ਵਿੱਚ ਕੁਫਿਕ ਪੈ ਗਿਆ। ਤਾਂ ਕੱਲ ਇਹਨਾਂ ਨੇ ਇਹ ਗੱਲ ਕੀਤੀ ਕਿ ਧਰਮਵੀਰ ਨੇ ਜਿਹੜਾ ਮਿਸਤਰੀ ਹੈਗਾ ਉਹਦਾ ਇੱਕ ਮੋਟਰਸਾਈਕਲ ਲੈ ਲਿਆ ਵੀ ਮੇਰਾ ਕੰਮ ਕਰਕੇ ਦੇ ਤੇ ਮੈਂ ਬਾਅਦ ਵਿੱਚ ਤੈਨੂੰ ਇਹ ਮੋਟਰਸਾਈਕਲ ਵਾਪਸ ਕਰਾਂਗਾ। ਤਾਂ ਅੱਜ ਪੰਚਾਇਤੀ ਤੌਰ ਤੇ ਅਹ, ਕੁਝ ਵਿਅਕਤੀ ਜਿਹੜੇ ਹੈਗੇ ਨੇ ਹੈਪੀ ਮੋਬਾਈਲ ਨਿਹਾਲ ਸਿੰਘ ਵਾਲਾ ਦੇ ਵਿੱਚ ਇਕੱਠੇ ਹੋਏ, ਤਾਂ ਇਧਰੋਂ ਧਰਮਵੀਰ ਸਿੰਘ ਦੇ ਨਾਲ ਸਾਥੀ ਸਨ ਅਤੇ ਦੂਜੇ ਧਿਰ ਤੋਂ ਹਰਦੀਪ ਸਿੰਘ ਜਿਹੜਾ ਰਿੰਕੂ ਹੈ, ਉਹਦੇ ਨਾਲ ਗੋਬਿੰਦ ਸਿੰਘ ਉਰਫ ਕੁੰਦਨ ਪੁੱਤਰ ਰੇਸ਼ਮ ਸਿੰਘ ਵਾਸੀ ਮਾਣੂਕੇ ਜਿਹੜਾ, ਜਦੋਂ ਇਹ ਗੱਲਬਾਤ ਕਰ ਰਹੇ ਸੀ ਆਪਸ ਦੇ ਵਿੱਚ ਤਾਂ ਇਹਨਾਂ ਦਾ ਆਪਸੀ ਤਣਾਅ ਪੈਦਾ ਹੋ ਗਿਆ ਤੇ ਝਗੜਾ ਹੋ ਗਿਆ ਤੇ ਫਾਇਰਿੰਗ ਦੀ ਵਾਰਦਾਤ ਸਾਹਮਣੇ ਆ ਗਈ। ਤਾਂ ਇਸ ਦੌਰਾਨ ਅਹ, ਧਰਮਵੀਰ ਸਿੰਘ, ਜਸਪ੍ਰੀਤ ਸਿੰਘ, ਹਰਕ੍ਰਿਸ਼ਨ ਅਤੇ ਅਹ, ਰਮਨ ਬਾਂਸਲ, ਇਹ ਜਿਹੜੇ ਹੈਗੇ ਨੇ ਇੰਜਰਡ ਹੋਏ ਸਨ। ਇਹਨਾਂ ਨੂੰ ਮੈਡੀਸਿਟੀ ਹਸਪੀਟਲ ਦਾਖਲ ਕਰਵਾ ਦਿੱਤਾ ਗਿਆ ਤੇ ਅਸੀਂ ਅਹ, ਹਰਕ੍ਰਿਸ਼ਨ ਸਿੰਘ ਸਨ ਰਣਧੀਰ ਸਿੰਘ ਬੀੜ ਰੌਕੇ ਦਾ ਜਿਹੜਾ, ਇਹਦਾ ਬਿਆਨ ਤਹਿਰੀਰ ਕਰਕੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਚੌਦਾਂ ਮਿਤੀ ਪੰਦਰਾਂ ਗਿਆਰਾਂ ਪੱਚੀ, ਜੁਰਮ ਇੱਕ ਸੌ ਨੌਂ, ਇੱਕ ਸੌ ਅਠਾਰਾਂ ਦੀ ਇੱਕ, ਇੱਕ ਸੌ ਪੰਦਰਾਂ ਦੀ ਦੋ, ਤਿੰਨ ਸੌ ਤੇਤੀ, ਇੱਕ ਸੌ ਵੀਹ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਬੀਐਨਐਸ ਪੱਚੀ ਸਤਾਈ ਚੁਰੰਜਾ ਉਨਾਹਠ ਥਾਣਾ ਨਿਹਾਲ ਸਿੰਘ ਵਾਲਾ ਦਰਜ ਰਜਿਸਟਰ ਕਰ ਲਿਆ ਹੈ। ਦੋ ਦੋਸ਼ੀ ਨੇ ਜਿਹੜੇ, ਉਹਨਾਂ ਨੂੰ ਰਾਉਂਡ ਅਪ ਵੀ ਕਰ ਲਿਆ ਹੈ ਤੇ ਬਾਕੀ ਦੋਸ਼ੀ ਜਿਹੜੇ ਨੇ ਉਹ ਆਇਡੈਂਟੀਫਾਈ ਕਰ ਲਏ ਨੇ। ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਠੋਸ ਸ਼ਹਾਦਤ ਜਿਹੜੀ ਹੈਗੀ ਹੈ ਉਹ ਸਫਾ ਬਿਸਤਰ ਤੇ ਲਿਆ ਕੇ ਦੋਸ਼ੀਆਂ ਦੇ ਖਿਲਾਫ ਲੋੜੀਂਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।